ਹੁਣ ਖਬਰ ਨਾਭਾ ਤੋਂ ਹੈ, ਜਿੱਥੇ ਰੇਲਵੇ ਸਟੇਸ਼ਨ ਦੇ ਕੋਲ ਮਾਲ ਗੱਡੀ ਦੀ Rail engine ਦੇ ਨਾਲ ਟੱਕਰ ਹੋ ਗਈ। ਹਾਦਸੇ ਦੇ ਵਿੱਚ ਇੰਜਨ ਤੇ ਗੱਡੀ ਦੇ ਡਰਾਈਵਰ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਹਾਦਸੇ ਕਾਰਨ ਆਵਾਜਾਈ ਠੱਪ ਹੋਈ ਹੈ। ਰਾਤ ਦੇ ਕਰੀਬਨ 2 ਵਜੇ ਪੂਰਾ ਹਾਦਸਾ ਵਾਪਰਿਆ। ਮਾਲ ਗੱਡੀ ਨਾਭਾ ਤੋਂ ਲੁਧਿਆਣਾ ਜਾ ਰਹੀ ਸੀ ਅਤੇ ਇੰਜਨ ਪਟਿਆਲਾ ਵੱਲ। ਨਾਭਾ ਦੇ ਵਿੱਚ ਅਚਾਨਕ ਦੋਵਾਂ ਵਿਚਾਲੇ ਟੱਕਰ ਹੋ ਗਈ ਅਤੇ ਦੋਵਾਂ ਚਾਲਕਾਂ ਨੂੰ ਇਲਾਜ ਦੇ ਲਈ ਪਟਿਆਲਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਟਰੈਕ ਨੂੰ ਖਾਲੀ ਕਰਾਉਣ ਦੇ ਯਤਨ ਕੀਤੇ ਜਾ ਰਹੇ ਨੇ ਤੇ ਦੂਸਰੀਆਂ ਟ੍ਰੇਨਾਂ ਦੇ ਰੂਟਾਂ ਨੂੰ ਬਦਲਿਆ ਜਾ ਰਿਹਾ ਹੈ। ਫਿਲਹਾਲ ਰੇਲਵੇ ਵਿਭਾਗ ਦੇ ਅਫਸਰ ਇਸ ਹਾਦਸੇ ਦੇ ਕਾਰਨਾਂ ਬਾਰੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਰਹੇ ਨੇ।
ਜ਼ੋਰਦਾਰ ਖੜਾਕਾ ਆਇਆ, ਉਦੋਂ ਅਸੀਂ ਉੱਠ ਕੇ ਵੇਖਿਆ ਲੈ ਵੀ ਕੀ ਹੋਇਆ। ਇਹਨਾਂ ਦੋਵਾਂ ਦੇ ਆਪਸ ਵਿੱਚ ਟੱਕਰ ਹੋਈ। ਹਾਂਜੀ, ਡਰਾਈਵਰਾਂ ਦੀ ਮੰਨ ਲਓ ਕੁਛ ਨਾ ਕੁਛ ਗਲਤੀ ਹੈ ਹੀ ਹੈ। ਜੇ ਮੰਨ ਲਓ ਨਿਗਾਹ 'ਚ ਆਵੇ ਤਾਂ ਚੀਜ਼ ਕੰਟਰੋਲ ਕਰਨੀ ਹੈ। ਜੋ ਵੀ ਜਾਨਵਰ ਲੰਘਦਾ, ਆਪਾਂ ਜੇ ਮੰਨ ਲਓ ਲਦੜ ਕੇ ਲੰਘੀ ਜਾਈਏ ਤਾਂ ਨੁਕਸਾਨ ਨੁਕਸਾਨ ਹੈ। ਇਹਨਾਂ ਚੀਜ਼ਾਂ ਦਾ ਗੌਰ ਇਹਨਾਂ ਨੇ ਕਰਨਾ ਆਪ ਹੀ।
ਇਹ ਤਾਂ ਮਹਿਕਮੇ ਵੱਲੋਂ ਹੀ ਜੀ, ਜਿਨ੍ਹਾਂ ਨੇ ਅੱਗੋਂ ਦੇਣਾ ਸੀ ਸਿਗਨਲ ਜਾਂ ਕਿਸ ਤਰ੍ਹਾਂ ਦੇ, ਉਹਨਾਂ ਦੀ ਗਲਤੀ ਕਰਕੇ ਜੀ ਬਹੁਤ ਬਹੁਤ ਜ਼ਿਆਦਾ ਨੁਕਸਾਨ ਜੀ, ਬਹੁਤ ਜ਼ਿਆਦਾ ਹੋ ਜਾਣਾ ਸੀ, ਜਿਹੜਾ ਦੁਨੀਆ ਨੂੰ ਪਤਾ ਲੱਗਿਆ ਵੀ ਇੱਕ ਬਹੁਤ ਵੱਡਾ ਹਾਦਸਾ ਹੋ ਗਿਆ ਸੀ।